ਹਾਂਜੀ ਵੀਰੋ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਬ੍ਰਾਂਚ, ਜਿਹੜੀ ਬਾਈ ਤੋਂ ਆਪਾਂ ਪੁੱਛਦੇ ਹਾਂ ਵੀ ਕਿੱਥੇ ਹੈਗੀ ਇਹ ਬ੍ਰਾਂਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਆਪਣਾ ਜੀ ਇਹ ਕਿਹੜੀ ਬ੍ਰਾਂਚ ਆ ਗਏ ਆਪਾਂ ਹੁਣ?
ਇਹ ਸਾਡੀ ਬ੍ਰਾਂਚ ਹੈ ਜੀ ਪਿੰਡ ਲਹਿਰਾ।
ਹਾਂਜੀ।
ਨੇੜੇ ਅਹਿਮਦਗੜ੍ਹ ਮੰਡੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਅਹਿਮਦਗੜ੍ਹ ਮੰਡੀ ਉੱਥੇ ਵੀ ਨੇੜੇ ਕੁਛ ਕੀ ਪੈਂਦਾ ਵੀ ਆਪਾਂ ਨੂੰ ਜਲਦੀ ਪਤਾ?
ਲਹਿਰਾ ਪਿੰਡ ਆ ਖਾਸ, ਇਹ ਭੀੜ ਬਾਈਪਾਸ ਦੇ ਨੇੜੇ ਆ। ਹਾਂ, ਬਾਈਪਾਸ ਦੇ ਪਿੰਡ ਲਹਿਰੇ, ਟੂਲ ਟੈਕਸ ਤੋਂ ਪਹਿਲਾਂ।
ਬਾਈਪਾਸ ਤੇ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਈ ਆਜੋ ਫਿਰ, ਆਪਣੇ ਕੋਲ ਪਹਿਲਾਂ ਗੱਡੀ ਆ ਗਈ ਸਾਰਿਆਂ ਨੂੰ ਮਰੂਤੀ।
ਹਾਂ ਹਾਂਜੀ,
ਮਰੂਤੀ ਕਿੰਨੇ ਮਾਡਲ ਜੀ ਇਹ?
ਮਰੂਤੀ ਹੈਗੀ ਆ ਜੀ 2006 ਮਾਡਲ ਆ ਜੀ।
2006 ਮਾਡਲ।
ਹਾਂਜੀ, ਇਹ ਪਹਿਲੇ ਫਸਟ ਓਨਰ ਆ ਜੀ।
ਕਿੰਨੇ ਓਨਰ ਆ ਜੀ ਇਹ? ਫਸਟ ਓਨਰ ਹੈ। ਫਿਰ ਇਹਦੀ ਆਪਣਾ ਪਾਸਿੰਗ ਹੈਗੀ ਹੈ ਜੀ ਹਜੇ?
ਹਾਂ ਹਾਂਜੀ, ਪਾਸਿੰਗ ਇਹਦੀ 25 ਦੇ ਐਂਡ ਤੱਕ ਆ ਜੀ, ਦਸੰਬਰ ਤੱਕ।
25 ਦੇ ਐਂਡ ਤੱਕ ਜੀ।
ਹਾਂਜੀ,
ਠੀਕ ਹੈ ਜੀ। ਇੰਜਨ ਕਿਹੜਾ ਜੀ ਇਹ 'ਚ ਆਪਣਾ?
ਇਹ ਮਰੂਤੀ ਸੁਜ਼ੂਕੀ ਦੀ ਸਭ ਤੋਂ ਪਹਿਲੀ ਗੱਡੀ ਹੈ ਜੀ ਇਹ।
ਠੀਕ ਹੈ, 02 ਇੰਜਨ ਦੀ ਹੈ ਇਹ।
ਹਾਂ ਹਾਂ, 02 ਇੰਜਣ ਦੀ ਗੱਡੀ ਆ, ਸਾਰੀ ਗੱਡੀ ਓਰੀਜਨਲ ਆ, ਏਸੀ ਵਾਲੀ ਆ।
ਏਸੀ ਹੈ। ਹਾਂਜੀ
ਇਹ ਗੱਡੀ ਇਹਦੀ ਜਿਹੜੀ ਅਮਾਉਂਟ ਆ ਉਹ 85,000 ਰੁਪਈਆ।
ਹਾਂਜੀ ਹਾਂਜੀ। ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ ਆਪਾਂ।
ਹਾਂ, ਪਹਿਲੇ ਨਾਂ ਦੀ ਆ। ਮੌਕੇ ਤੇ ਜ਼ਰੂਰ ਮਾਣ ਤਾਣ ਕਰਾਂਗੇ ਜੀ ਇਹਦਾ।
ਲਓ ਬਾਈ, ਇਹ ਮਰੂਤੀ ਤੁਸੀਂ ਚੈੱਕ ਕਰ ਲਓ, ਜਿਹੜੇ ਵੀਰ ਆਪਣੇ ਕਹਿੰਦੇ ਰਹਿੰਦੇ ਆ ਵੀ ਸਾਨੂੰ ਮਰੂਤੀ ਦਵਾ ਦਿਓ, ਮਰੂਤੀ ਅਹਿਮਦਗੜ੍ਹ ਮੰਡੀ ਲਹਿਰਾ ਗਾਗਾ ਜੀ, ਲਹਿਰਾ ਪਿੰਡ ਵਿਖੇ ਖੜੀ ਹੈਗੀ ਬ੍ਰਾਂਚ ਧੂਰੀ 'ਚ।
ਸਾਰੀ ਗੱਡੀ ਓਰੀਜਨਲ ਆ। ਹਾਂ, ਨਹੀਂ ਨਹੀਂ, ਲਹਿਰਾ ਪਿੰਡ, ਹਾਂ, ਨੇੜੇ ਅਹਿਮਦਗੜ੍ਹ ਮੰਡੀ।
ਤੇ ਚੈੱਕ ਕਰ ਲਓ ਤੁਸੀਂ, ਮਰੂਤੀ ਜਮਾ ਓਰੀਜਨਲ ਹੈ ਜੀ।
ਸਾਰੀ ਓਰੀਜਨਲ ਆ ਜੀ ਟੋਟਲ।
ਸਿਰਫ 85,000 ਬਾਈਆਂ ਨੇ ਰੇਟ ਰੱਖਿਆ ਗਾ, ਬਾਕੀ ਮੌਕੇ ਤੇ ਮਾਨਤਾਨ ਵੀ ਕਰ ਦੇਣਗੇ। ਆਇਓ ਤੁਹਾਨੂੰ ਗਾਂਹ ਵਾਲੀ ਗੱਡੀ ਦਿਖਾਉਣੇ ਆ। ਕਿਹੜੀ ਗੱਡੀ ਆ ਜੀ ਆ ਗਈ ਜੀ?
ਅਗਲੀ ਗੱਡੀ ਹੈਗੀ ਜੀ ਸਿਟੀ ਹੋਂਡਾ।
ਹੋਂਡਾ ਸਿਟੀ ਜੀ।
ਹਾਂਜੀ,
ਇਹ PB 10 original number ਚ ਹੈ ਜੀ,
ਪਹਿਲੇ ਨਾਂ ਦੀ ਆ ਜੀ, ਫਸਟ ਓਨਰ ਆ ਇਹ, ਲੁਧਿਆਣੇ ਦਾ ਪਹਿਲਾ ਨਾਂ ਆ ਜੀ।
ਲੁਧਿਆਣੇ ਦਾ ਪਹਿਲਾ ਨਾਂ ਜੀ, ਫਸਟ ਓਨਰ ਤੇ ਓਰੀਜਨਲ ਗੱਡੀ ਸਾਰੀ ਜੀ।
ਹਾਂਜੀ, ਸਾਰੀ ਓਰੀਜਨਲ ਗੱਡੀ ਆ, ਸਿਰਫ ਇਹਦੇ ਬੰਪਰ ਪੇਂਟ ਆ ਜੀ।
ਅੱਛਾ ਜੀ, ਬੰਪਰ ਉਹ ਤਾਂ ਚਲੋ ਜੀ ਆਪਣਾ ਮਾੜਾ ਮੋਟਾ ਹੁਣ ਚੱਲਦੀ ਰਹਿੰਦੇ ਨੇਗੇ ਇੰਨਾ ਕੁ ਤਾਂ।
ਹਾਂ ਹਾਂ,
ਇੰਜਨ ਗੇਅਰ ਦੀ ਗਾਰੰਟੀ ਜੀ, ਏਸੀ ਉਸੀ ਪੂਰਾ ਫਰਕ ਭਰ ਕੇ।
ਫੁੱਲ ਗਾਰੰਟੀ ਆ ਜੀ, ਇੰਜਣ ਪੂਰੀ ਵਰਕਿੰਗ ਕਰਦਾ ਜੀ।
ਤੇ ਆਪਣਾ ਕਿੰਨਾ ਪ੍ਰਾਈਜ਼ ਰੱਖਿਆ ਜੀ ਇਹਦਾ?
ਇਹਦਾ ਪ੍ਰਾਈਸ ਹੈਗਾ ਜੀ 4,10,000 ਰੁਪਈਆ।
4 ਲੱਖ 10 ਜੀ।
ਹਾਂ, ਮਾਣ ਤਾਣ ਹੋ ਜਾਊਗਾ।
ਤੇ ਮੌਕੇ ਤੇ ਮਾਨਤਾਨ।
ਪਹਿਲੇ ਨਾਂ ਦੀ ਗੱਡੀ ਆ, ਇੰਸ਼ੋਰੈਂਸ ਹੈਗੀ ਆ।
ਠੀਕ ਹੈ ਜੀ। ਫੁੱਲ ਇੰਸ਼ੋਰੈਂਸ ਪਿਆ ਜੀ।
ਨਹੀਂ, ਥਰਡ ਪਾਰਟੀ ਇੰਸ਼ੋਰੈਂਸ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ ਬਾਈ, ਇਹ ਸਿਰਫ ਬਾਈ ਨੇ ਰੇਟ ਦੱਸਤਾ, ਮਾਨਤਾਨ ਵੀ ਕਰ ਦੇਣਾਗਾ। ਇੱਧਰ ਆ ਗਈ ਆਪਣੀ ਇਹ ਆਲਟੋ, ਆਲਟੋ K10 ਹੈ ਜੀ।
ਇਹ ਆਲਟੋ K10 ਆ ਜੀ।
ਕਿੰਨੇ ਮਾਡਲ ਜੀ?
ਹਾਂ ਜੀ, ਇਹ 2016 ਜੀ, ਪਹਿਲੇ ਨਾਂ ਦੀ ਆ ਜੀ।
2016 ਜੀ, ਪਹਿਲੇ ਨੌ ਦੀ।
ਇਹ ਸੈਕੰਡ ਓਨਰ ਆ।
ਠੀਕ ਹੈ ਜੀ, ਸੈਕੰਡ ਓਨਰ।
ਹਾਂ,
ਤੇ ਆਪਣਾ ਕਿੰਨੀ ਕੁ ਚੱਲੀ ਹੋਈ car ਹੈ ਜੀ ਇਹ?
ਇਹ ਚੱਲੀ 1 ਲੱਖ ਕਿਲੋਮੀਟਰ ਦੇ ਕਰੀਬ ਚੱਲੀ ਹੋਈ ਆ ਜੀ।
1 ਲੱਖ ਦੇ ਕਿਲੋਮੀਟਰ ਦੇ ਕਰੀਬ ਜੀ।
ਹਾਂ,
ਤੇ ਆਪਣਾ ਕਿੰਨਾ ਪ੍ਰਾਈਜ਼ ਰੱਖਿਆ ਜੀ ਇਹਦਾ ਆਪਾਂ?
ਇਹਦਾ 3 ਲੱਖ ਰੁਪਈਆ ਡਿਮਾਂਡ ਆ ਜੀ ਇਹਦੀ।
ਤਿੰਨ ਡਿਮਾਂਡ ਆ ਜੀ, ਬਾਕੀ ਮੌਕੇ ਤੇ ਮਾਨਤਾਨ ਵੀ ਹੋਣਾਗਾ।
ਮੌਕੇ ਤੇ ਮਾਣ ਹੋ ਜਾਊਗਾ। ਸਾਫ ਸੁਥਰੀ ਗੱਡੀ ਆ, ਲਾਈਟ ਟਾਇਰ ਵਧੀਆ ਲੱਗਿਆ ਹੈ ਜੀ, ਐਨ ਬਿਲਕੁਲ ਸਾਰੀ ਓਕੇ ਆ ਗੱਡੀ, ਖੋਲ ਕੇ ਦੇਖੋ।
ਸੀਟ ਕਵਰ ਵਗੈਰਾ ਸਾਰਾ ਕੁਝ ਨਵਾਂ ਪਿਆ ਜੀ, ਸੀਟ ਕਵਰ। ਠੀਕ ਹੈ ਜੀ। ਇੱਕ ਵਾਰੀ ਸਗਨ ਵੀਰੇ ਅੰਦਰੋਂ ਗੱਡੀ ਦੀ ਲੁੱਕ ਚੈੱਕ ਕਰਾ ਦਿਓ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਇੰਜਨ ਉਂਜਨ ਸਾਰਾ ਕੁਝ ਓਕੇ ਪਿਆ ਨਾ ਜੀ।
ਮਰੂਤੀ ਦੇ ਪ੍ਰੋਡਕਟ ਤਾਂ ਉਹੀ ਵੈਸੇ ਹੀ ਵਧੀਆ ਜੀ, ਟੌਪ ਦੇ ਨੇ,
ਤੇ ਆਪਣੇ ਕੋਲ ਜ਼ਿਆਦਾਤਰ ਲੋਨ ਫੈਸਿਲਿਟੀ ਅਵੇਲੇਬਲ ਹੈ ਜੀ।
ਬਿਲਕੁਲ ਅਵੇਲੇਬਲ ਆ ਜੀ।
ਤੇ ਆਪਣੇ ਕੋਲ ਜ਼ਿਆਦਾਤਰ ਵੈਸੇ ਵੀ ਗੱਡੀ ਮੈਨੂੰ ਲੱਗਦਾ ਫਸਟ ਜਾਂ ਸੈਕੰਡ ਓਨਰ ਹੀ ਹੁੰਦੀ ਹੈ ਨਾ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਇੱਧਰ ਕਿਹੜੀ ਗੱਡੀ ਆ ਗਈ ਜੀ ਇਹ?
ਇਹ ਆਲਟੋ K10 ਆ ਜੀ, 12 ਮਾਡਲ।
12 ਮਾਡਲ ਜੀ।
ਹਾਂਜੀ, ਇਹ ਪਹਿਲੇ ਨਾਂ ਆ ਜੀ।
ਇਹ ਪਹਿਲੇ ਨੌ ਜੀ। ਇਹ VXI ਹੈ ਜੀ,
ਹਾਂਜੀ, ਇਹ VX ਆ ਜੀ।
VXI ਆ, ਪਹਿਲੇ ਨਾਂ ਆ।
ਹਾਂਜੀ।
ਇੰਸ਼ੋਰੈਂਸ ਹੈਗੀ ਆ, ਅਲਾਏ ਪਏ ਹੋਏ ਨੇ।
ਹਾਂਜੀ।
ਫਸਟ ਓਨਰ ਦੀ ਗੱਡੀ ਹੈ ਜੀ।
ਮਤਲਬ ਕੋਈ ਕਮੀ ਨਹੀਂ ਹੈਗੀ ਗੱਡੀ 'ਚ, ਸਾਰਾ ਕੁਝ ਨਾਲ ਹੈਗਾ।
ਕੋਈ ਕਮੀ ਨਹੀਂ। ਜੋ ਜਾਇਜ਼ ਰੇਟ ਆ 1,95,000 ਰੁਪਏ।
ਸਿਰਫ 1,95,000 ਜੀ।
ਹਾਂਜੀ, ਸਿਰਫ 1,95,000।
ਤੇ ਬਾਕੀ ਮੌਕੇ ਤੇ ਵੀ ਕਰ ਦੇਣਾ ਹਨਾ ਜੀ।
ਮੌਕੇ ਤੇ ਮਾਣ ਤਾਣ ਦਾ ਜੀ ਸਾਰਿਆਂ ਦਾ ਕਰਦੇ ਹੀ ਆ ਅਸੀਂ।
ਅੱਛਾ ਜੀ, ਅੱਛਾ।
ਬਾਕੀ ਐ ਕੋਈ ਗੱਲ ਨਹੀਂ, ਲੋਨ ਫੈਸਿਲਿਟੀ ਪੂਰੀ ਆ ਸਾਡੇ ਕੋਲੇ।
ਹਾਂਜੀ।
ਕਵਰ ਕੁਵਰ ਕੋਈ ਗੱਡੀ ਲੱਗੀ ਵੱਜੀ ਨਹੀਂ, ਸਾਰੀ ਗੱਡੀ ਓਰੀਜਨਲ ਆ, ਸਿਰਫ ਬੰਪਰ ਪੇਂਟ ਨੇ।
ਚਲੋ ਜੀ ਕੋਈ ਨਾ, ਬੰਪਰਾਂ ਦਾ ਤਾਂ ਇੰਨਾ ਕੁ ਤਾਂ ਬੰਦੇ ਨੂੰ ਆਪ ਨੂੰ ਵੀ ਐਡਜਸਟ ਕਰਨਾ ਚਾਹੀਦਾ ਹੈਗਾ।
ਅਗਲੀ ਗੱਡੀ ਆ ਗਈ ਜੀ ਬਰੀਜਾ।
ਬ੍ਰਿਜਾ ਜੀ, ਠੀਕ ਹੈ ਜੀ, ਪੈਟਰੋਲ ਦੀ।
ਪੈਟਰੋਲ ਦੀ। ਪੈਟਰੋਲ ਦੀ ਆ, 21 ਮਾਡਲ ਆ ਜੀ।
ਇਹ ਜ਼ਿਆਦਾਤਰ ਆਪਾਂ ਨੂੰ ਪੈਟਰੋਲ 'ਚ ਮਿਲਦੀ ਨਹੀਂ ਮੈਨੂੰ ਲੱਗਦਾ ਹਨਾ ਜੀ।
ਬਹੁਤ ਘੱਟ ਆ ਜੀ, ਸਾਰਿਆਂ ਨਾਲੋਂ ਟੌਪ ਦੀ ਗੱਡੀ ਆ, ਪਹਿਲੇ ਨਾਂ ਦੀ ਗੱਡੀ ਆ।
ਹਾਂਜੀ।
ਹਾਂਜੀ, ਸਿਰਫ 23,000 ਕਿਲੋਮੀਟਰ ਚੱਲੀ ਹੋਈ ਆ।
ਤੇ ਇਹ ਓਰੀਜਨਲ ਨੰਬਰ 'ਚ ਹੀ ਆ ਗਈ ਜੀ।
ਓਰੀਜਨਲ ਅਹਿਮਦਗੜ੍ਹ ਦਾ ਨੰਬਰ ਆ ਜੀ ਇਹ।
ਅਹਿਮਦਗੜ੍ਹ ਦਾ ਨੰਬਰ ਆ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਗੱਡੀ ਦਾ ਆਪਣੇ 'ਚ ਕੋਈ ਕਮੀ ਤਾਂ ਨਹੀਂ ਹੈਗੀ ਜੀ?
ਮੈਂ ਕਿਹਾ ਜੀ ਇੱਕ ਵੀ ਇਹਦੇ ਚ ਝਰੀਟ ਨਹੀਂ ਕਿਸੇ ਕਿਸਮ ਦੀ, ਕੋਈ ਇਹ ਲੱਗੀ ਵੱਜੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਫਸਟ ਓਨਰ car ਆ, alloy tyre, cover, seat cover ਵਧੀਆ ਲੈਦਰ ਦੇ ਨੇ।
ਅਲਾਏ ਟਾਇਰ ਐਕਸਟਰਾ ਲੱਗੇ ਹੋਏ ਨੇ ਜੀ।
ਹਾਂ, ਨਵੇਂ ਪਵਾਏ ਆ ਜੀ ਨਾਲ ਬਾਅਦ 'ਚ।
ਅੱਛਾ ਜੀ, ਕਿੰਨਾ ਪ੍ਰਾਈਸ ਰੱਖਿਆ ਜੀ ਗੱਡੀ ਦਾ?
ਗੱਡੀ ਦਾ ਪ੍ਰਾਈਸ ਹੈਗਾ ਜੀ 8,25,000 ਰੁਪਏ।
8,25,000।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਚਲੋ 8, ਠੀਕ ਹੈ ਜੀ, 8,25,000 ਡਿਮਾਂਡ ਕੀਤੀ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ।
ਹਾਂ,
ਪਿਓਰ ਪੈਟਰੋਲ ਦੀ ਬ੍ਰਿਜਾ ਜਿਹੜੇ ਮੰਗਦੇ ਰਹਿੰਦੇ ਨੇ, ਆ ਖੜੀ ਆ ਬਾਈਆਂ ਕੋਲੇ। ਬਾਈ ਦਾ ਕੰਟੈਕਟ ਨੰਬਰ ਆਪਾਂ ਤੁਹਾਨੂੰ ਅਗਲਾ ਗਾਹਾਂ ਵੀਡੀਓ 'ਚ ਦੇਵਾਂਗੇ।
ਸਾਰੀ ਗੱਡੀ ਓਰੀਜਨਲ ਆ ਜੀ।
ਇੱਧਰ ਆ,
ਜੀ ਪੈਟਰੋਲ ਦੀ ਸਵਿਫਟ।
ਇਹ ਵੀ ਪੈਟਰੋਲ ਆ ਗਈ ਜੀ।
ਹਾਂ
ਅੱਛਾ, ਪੈਟਰੋਲ ਦੀ ਸਵਿਫਟ ਜੀ।
ਹਾਂਜੀ, VXI ਆ, 16 ਮਾਡਲ ਆ ਜੀ ਇਹ।
ਕਿਹੜਾ ਮਾਡਲ ਜੀ? 16 ਮਾਡਲ VXI।
ਹਾਂਜੀ ਹਾਂ, 2031 ਤੱਕ ਪਾਸ ਆ ਜੀ। ਫਸਟ ਓਨਰ ਆ ਜੀ ਇਹ।
ਕਿੰਨਵੇਂ ਓਨਰ ਜੀ? ਹਾਂਜੀ।
ਹਾਂਜੀ, ਇਹਦਾ 5 ਲੱਖ ਰੁਪਈਆ ਜੀ।
ਕਿੰਨਾ ਪ੍ਰਾਈਸ ਰੱਖਿਆ ਜੀ? 5 ਲੱਖ ਰੁਪਈਆ।
ਅਲਾਏ ਟਾਇਰ ਬਿਲਕੁਲ ਬ੍ਰਾਂਡ, 60-65 ਹਜ਼ਾਰ ਦੇ ਤਾਂ ਅਲਾਏ ਹੀ ਨੇ ਇਹ ਚ।
ਨਵੇਂ ਲਵਾਏ ਨੇ ਜੀ।
ਹਾਂਜੀ, ਨਵੇਂ ਅਲਾਏ ਲਵਾਏ ਨੇ।
ਬਸ ਕੋਈ ਕਮੀ ਤਾਂ ਮੈਨੂੰ ਲੱਗਦਾ ਜਿੰਨੀਆਂ ਤਾਂ ਅਸੀਂ ਤੁਹਾਡੀਆਂ ਗੱਡੀਆਂ ਹਜੇ ਤੱਕ ਦਿਖਾ ਦਿੱਤੀਆਂ।
ਬਸ ਸਾਰੀਆਂ ਪਹਿਲੇ ਔਰ ਫਸਟ ਨਾਂ ਦੀਆਂ ਹੀ ਨੇ ਜੀ।
ਹਾਂ ਜੀ, ਕੋਈ ਕਮੀ ਵੀ ਨਹੀਂ ਹੈਗੀ ਹਜੇ ਤੱਕ ਗੱਡੀ 'ਚ।
ਮੈਂ ਕਿਹਾ ਜੀ ਕੋਈ ਕਮੀ ਪੇਸ਼ੀ ਉਹ ਪੂਰੀ ਕਰਾ ਕੇ ਦਵਾਂਗੇ, ਕੋਈ ਕਮੀ ਨਹੀਂ ਹੈਗੀ।
ਠੀਕ ਹੈ ਜੀ। ਤੇ ਇੱਧਰ ਆ ਗਈ car ਆਪਣੀ ਜੀ
ਇਹ ਹੈਗੀ ਆ ਟਾਟਾ ਦੀ ਇੰਡੀਗੋ ਸੀ।
ਇੰਡੀਗੋ ਜੀ।
ਹਾਂਜੀ, ਡਿੱਗੀ ਚ ਆ ਜੀ, 2011 ਮਾਡਲ ਆ ਇਹ, ਸੈਕੰਡ ਓਨਰ ਆ ਜੀ, 2026 ਤੱਕ ਪਾਸ ਆ।
ਇਹ ਡਿੱਗੀ 'ਚ ਆ ਗਈ ਹੈ ਨਾ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੰਸ਼ੋਰੈਂਸ ਵਗੈਰਾ ਉਹ ਸਾਰੀ ਇਹਦੀ ਓਕੇ ਆ।
ਤੇ ਓਕੇ, ਕਿੰਨਾ ਪ੍ਰਾਈਸ ਰੱਖਿਆ ਜੀ ਇਹਦਾ ਆਪਾਂ?
ਇਹਦਾ ਪ੍ਰਾਈਸ ਆ ਜੀ 1,40,000 ਰੁਪਏ। ਹਾਂਜੀ, ਬਹੁਤ ਸੋਹਣੀ ਗੱਡੀ ਆ, ਚਲਾਵੇ ਦੀ ਬਹੁਤ ਵਧੀਆ, ਏਸੀ ਵਗੈਰਾ ਬਹੁਤ ਵਧੀਆ ਕੂਲ ਕਰਦਾ ਇਹਦਾ।
1,40,000 ਜੀ। ਪੂਰੀ ਗੱਡੀ। ਹਾਂਜੀ। ਇੰਜਨ ਗੇਅਰ ਸਭ ਕੁਝ ਓਕੇ ਪਿਆ ਜੀ।
ਓਕੇ ਆ ਜੀ, ਕਿਸੇ ਗੱਲ ਦੀ ਕੋਈ ਕਮੀ ਨਹੀਂ ਹੋਊ।
ਏਸੀ ਉਸੀ ਤਾਂ ਐਂ ਤਾਂ ਨਹੀਂ ਵੀ ਕੱਲ੍ਹ ਨੂੰ 10 ਵਜੇ ਗੱਡੀ ਬੰਦ ਆ ਜੀ।
ਨਾ ਜੀ ਨਾ ਨਾ, ਪਹਿਲਾਂ ਚੈੱਕ ਕਰਾ ਕੇ ਦਿੰਦੇ ਆ, ਸਾਡੀ ਜ਼ਿੰਮੇਵਾਰੀ ਆ 100%।
ਠੀਕ ਹੈ ਜੀ। ਸਿਰਫ 1,40,000 ਚ ਬਾਈ ਇੰਡੀਗੋ ਗੱਡੀ ਖੜੀ ਹੈਗੀ ਬਾਈਆਂ ਕੋਲੇ।
ਹਾਂਜੀ,
ਲੋਕੇਸ਼ਨ ਤੁਹਾਨੂੰ ਦੱਸਾਂਗੇ, ਇੱਕ ਵਾਰੀ ਪਹਿਲਾਂ ਦੱਸਤੀ ਤੇ ਨੰਬਰ ਵੀ ਤੁਹਾਨੂੰ ਬੋਲਾਂਗੇ ਗਾਹਾਂ। ਇੱਧਰ ਕਿਹੜੀ ਆ ਗਈ ਜੀ car ਆਪਣੀ?
ਅੱਗੇ ਆ ਗਈ ਜੀ 2011 ਮਾਡਲ ਆਲਟੋ 800।
ਹਾਂਜੀ, ਆਲਟੋ 800 ਜੀ।
ਹਾਂਜੀ, ਤੀਜੇ ਨਾਂ ਦੀ ਹੈ ਜੀ ਇਹ, ਪੱਕੇ ਨੰਬਰ 1448।
ਇਹ ਪੱਕੇ ਨੰਬਰ 'ਚ ਆ ਗਈ ਜੀ। ਓਨਰ ਕਿੰਨਾ ਜੀ ਇਹਦਾ?
ਇਹ ਓਨਰ ਤੀਜਾ ਵਾ ਜੀ।
ਤੀਜਾ ਜੀ। ਕਿੰਨਾ ਪ੍ਰਾਈਸ ਰੱਖਿਆ ਜੀ ਇਹਦਾ?
ਹਾਂਜੀ, ਇਹਦਾ ਪ੍ਰਾਈਸ ਆ ਗਿਆ ਜੀ 1,55,000 ਰੁਪਇਆ।
ਬਾਕੀ ਮੌਕੇ ਤੇ ਮਾਣ ਤਾਣ ਆਪਾਂ ਕਰਨੇ।
ਮੌਕੇ ਤੇ ਮਾਣ ਤਾਣ ਤਾਂ ਕਰਾਂਗੇ, ਹਰ ਸਾਰੀ ਗੱਡੀ ਓਰੀਜਨਲ ਆ।
ਤੇ ਗੱਡੀ ਸਾਰੀ ਓਰੀਜਨਲ, ਇੰਜਨ ਗੇਅਰ ਓਕੇ ਪਿਆ ਜੀ?
ਓਕੇ ਆ ਜੀ, ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਇਹਦੇ ਆਪਣੇ ਲਾਏ ਟਾਇਰ ਓਕੇ ਪਏ ਨੇ ਜੀ?
ਨਾਲ ਦੇ ਨਾਲ ਦੇ ਨਾਲ ਦੇ ਟਾਇਰ ਵਧੀਆ ਨੇ, ਦੂਜੇ ਰਿਮ ਨੇ।
ਠੀਕ ਹੈ ਜੀ। ਲਓ ਜੀ ਬਾਈ, 1,55,000 ਚ। ਕਿੰਨੇ ਮਾਡਲ ਸੀ ਜੀ ਇਹ?
ਆ ਪਾਤੀ ਹੈ ਜੀ।
ਕਿੰਨੇ ਮਾਡਲ ਸੀ?
ਇਹ 2011 ਮਾਡਲ ਆ ਜੀ।
2011 ਮਾਡਲ ਜੀ। ਚੈੱਕ ਕਰ ਲਓ ਤੁਸੀਂ, 1,55,000 ਚ ਸਿਰਫ।
ਹਾਂਜੀ ਹਾਂਜੀ, ਬਾਕੀ ਮਾਣ ਕਰ ਦਾਂਗੇ ਮੌਕੇ ਤੇ।
ਹਾਂਜੀ, ਆਹ car ਕਿਹੜੀ ਆ ਗਈ ਜੀ ਆਪਣੀ?
ਇਹ ਹੈਗੀ ਆ ਜੀ ਆਲਟੋ K10 15 model,
Alto K10 15 model ਜੀ, ਪਹਿਲੇ ਨਾਂ ਦੀ ਜੀ।
ਪਹਿਲੇ ਨਾਂ ਦੀ ਆ ਜੀ। ਹਾਂਜੀ ਹਾਂਜੀ ਹਾਂਜੀ,
ਤੇ ਪ੍ਰਾਈਜ਼ ਕਿੰਨਾ ਰੱਖਿਆ ਜੀ?
ਇਹਦਾ ਪ੍ਰਾਈਸ ਹੈਗਾ 2,75,000 ਜੀ।
ਇਹ 15 LXI ਆ ਗਈ।
VXI ਆ ਪੈਟਰੋਲ ਚ।
ਅੱਛਾ, ਪੈਟਰੋਲ ਚ ਆ ਗਈ ਜੀ ਇਹ।
ਹਾਂ, ਆਲਟੋ K10 15 model, ਪਹਿਲੇ ਨਾਮ, ਇੰਸ਼ੋਰੈਂਸ ਓਕੇ ਆ।
ਠੀਕ ਹੈ ਜੀ। ਇੰਜਨ ਗੇਅਰ ਸਭ ਕੁਝ ਓਕੇ।
ਮੈਂ ਕਿਹਾ ਜੀ ਗਾਰੰਟੀ ਆ 100%।
ਜਿਵੇਂ ਆਪਾਂ ਸਾਰੀਆਂ ਗੱਡੀਆਂ ਜਿੱਥੇ ਤੱਕ ਆਪਾਂ ਦਿਖਾ ਚੁੱਕੇ ਆ ਜੀ, ਉਹਨਾਂ ਦੀ ਗੋਡਿਆਂ ਗੁੱਡਿਆਂ ਦੀ ਕਿਸੇ ਦੀ ਕਮੀ ਤਾਂ ਨਹੀਂ ਹੋਣੀ?
ਉਹ ਪਹਿਲੇ ਔਰ ਫਸਟ ਨਾਮ ਦੀਆਂ ਹੀ ਨੇ ਬਿਲਕੁਲ। ਕੋਈ ਲੱਗੀ ਵੱਜੀ ਲੈਂਦੇ ਹੀ ਨਹੀਂ ਅਸੀਂ, ਨਾ ਗੋਡਿਆਂ ਮੋਢਿਆਂ ਤੋਂ ਦਿੰਦੇ ਹੀ ਆ।
ਠੀਕ ਹੈ ਜੀ,
ਕੋਈ ਝੂਠ ਦੀ ਰਿਪੋਰਟ ਨਹੀਂ ਹੁੰਦੀ, ਸੱਚਾਈ ਦੀ ਰਿਪੋਰਟ ਆ।
ਠੀਕ ਹੈ ਜੀ। ਇੱਧਰ ਆਪਣੀ ਵੈਗਨਰ ਜੀ,
ਇਹ ਵੈਗਨਾਰ ਯੂਪੀ ਨੰਬਰ ਆ ਜੀ।
ਯੂਪੀ ਨੰਬਰ ਆ ਗਈ ਜੀ। ਜਿਵੇਂ ਇਹ ਅੱਛਾ, NOC ਆਪਾਂ ਦੇਣੀ ਹੈ ਜੀ ਨਾਲ।
ਹਾਂਜੀ, ਇਹ NOC ਨਾਲ ਦਵਾਂਗੇ, 3,50,000 ਦੀ ਦਵਾਂਗੇ, 3,50,000 ਦੀ।
ਕਿੰਨੇ ਦੀ? 3000, 3,50,000।
ਵੈਗਨਾਰ ਆ 2018 ਮਾਡਲ ਆ ਜੀ।
18 ਮਾਡਲ ਆ ਗਈ ਜੀ। ਅੱਛਾ, ਇਹ ਉੱਚੇ ਮਾਡਲ ਚ ਆ ਗਈ ਇਹ।
ਹਾਂ, ਪੈਟਰੋਲ ਦੀ ਆ, ਪਹਿਲੇ ਨਾਂ ਦੀ ਆ, ਵਿਦ CNG kit.
CNG ਵੀ ਨਾਲ, ਪੈਟਰੋਲ।
ਹਾਂਜੀ ਹਾਂ, ਪੈਟਰੋਲ ਤੇ CNG company fitted ਆ ਜੀ।
ਲਓ ਜੀ, ਕੰਪਨੀ ਫਿਟਡ ਪੈਟਰੋਲ ਗੱਡੀ ਪਲੱਸ CNG, 3.5 ਲੱਖ ਰੁਪਏ ਦੀ ਵੈਗਨਰ car ਹੈਗੀ, 18 ਮਾਡਲ ਆ।
ਜੀ ਹਾਂਜੀ, ਸਾਰੀ ਗੱਡੀ ਓਰੀਜਨਲ ਆ।
ਬਾਕੀ ਬਾਈਆਂ ਨੇ NOC ਵੀ ਕਢਾ ਕੇ ਦੇਣੀ ਹੈ। ਜੇ ਬਾਈ ਕਿਸੇ ਕਸਟਮਰ ਨੇ ਨੰਬਰ ਤੁਹਾਡੇ ਥਰੂ ਲਵਾਉਣਾ, ਲਵਾ ਸਕਦੇ ਹੋ ਤੁਸੀਂ?
ਅਸੀਂ ਲਵਾ ਕੇ ਵੀ ਦੇ ਸਕਦੇ ਹਾਂ, ਜੇ ਅਗਲੇ ਨੂੰ ਆਪ ਲਵਾਉਣਾ ਤਾਂ ਉਹਨੂੰ NOC ਲੈ ਕੇ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ
ਲੈ ਬਾਈ ਸਾਗਨ, ਅੰਦਰੋਂ ਗੱਡੀ ਚੈੱਕ ਕਰਵਾ ਦੇ। ਸੀਟ ਕਵਰ ਵਗੈਰਾ ਸਭ ਕੁਝ ਨਵਾਂ ਪਿਆ ਹਨਾ ਜੀ।
ਹਾਂਜੀ ਹਾਂ, ਕੋਈ ਕਮੀ ਪੇਸ਼ੀ ਨਹੀਂ।
ਇਹ ਗੱਡੀ ਦੀ ਵੀ ਡਿਮਾਂਡ ਬਹੁਤ ਆ ਜੀ। ਤੇ ਗੱਲ ਕਰ ਇਹ ਗੱਡੀ ਜਿਹਦੇ ਕੋਲ ਹੈਗੀ ਆ ਉਹ ਵੇਚਦਾ ਨਹੀਂ।
ਆ ਸਾਡੇ ਵੀਰ ਜੀ ਨੇ ਪਰਮ ਜੀ, ਉਧਰ ਮਾਰ ਦਿਓ, ਇਹ ਸਾਰੇ ਕਾਗਜ਼ਾਂ ਦਾ ਕੰਮ ਇਹੀ ਕਰਦੇ ਆ ਸਾਡੇ ਕੰਮ, ਜਿੰਨੇ ਵੀ ਕੰਮ ਕਾਗਜ਼ਾਂ ਦਾ ਕੰਮ ਆ ਲੁਧਿਆਣੇ ਦਾ, ਪ੍ਰੋਪਰ ਸਾਰੀਆਂ ਗੱਡੀਆਂ ਦਾ ਇਹੀ ਕੰਮ ਕਰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ,
ਇੱਕ ਨੰਬਰ ਜੈਨੂਅਨ ਕੰਮ ਕਰਦੇ ਆ, ਕੋਈ ਝੂਠ ਤਪਾਨ ਵਾਲਾ ਨਹੀਂ।
ਠੀਕ ਆ ਬਾਈ। ਇਹਨਾਂ ਲੈ
ਤੁਹਾਡਾ ਵਧੀਆ, ਤੁਹਾਡਾ ਮਤਲਬ ਫਾਈਨੈਂਸ ਦਾ ਕੰਮ ਵੀ ਨਾਲ ਇੱਕ ਨੰਬਰ ਦਾ।
ਲੈ ਬਾਈ ਪਰਮ, ਇੱਕ ਵਾਰੀ ਕੋਈ ਨਾ ਆ ਜਾਓ ਤੁਸੀਂ। ਤੇ ਜਿਹੜੇ ਕਾਗਜ਼ ਪੱਤਰ ਆਪਾਂ ਤਿਆਰ ਕਰਕੇ ਦਿੰਨੇ ਹੈਗੇ, ਉਹਨਾਂ ਦੇ ਥਰੂ ਨਾ ਤੁਸੀਂ ਜਿਹੜੀ ਵੀ ਆਪਣਾ ਇੱਕ ਵਾਰ ਨੰਬਰ ਬੋਲ ਦਿਓ, ਜੇ ਕਿਸੇ ਨੇ ਵੀ ਆਪਣੇ ਥਰੂ ਕੋਈ ਕੰਮ
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਆਪਦਾ ਨੰਬਰ ਬੋਲ ਦਿਓ,
ਕਰਾਉਣਾਗਾ।
ਮੇਰਾ ਨੰਬਰ ਹੈ ਵੀਰੇ 81950 20566।
ਹਾਂਜੀ, ਲਓ ਜੀ, ਬਾਈ ਨੇ ਆਪਣਾ ਜੇ ਕਿਸੇ ਨੇ ਵੀਰ ਨੇ ਵੀ ਲੁਧਿਆਣੇ 'ਚ ਕੋਈ ਕੰਮ ਕਰਾਉਣਾ ਕਾਗਜ਼ ਪੱਤਰਾਂ ਦਾ, ਗੱਡੀਆਂ ਦਾ
ਨਾਮ ਵੀ ਪੂਰਾ ਬੋਲ ਦੇ, ਪੂਰਾ ਨਾਮ ਬੋਲ ਦੇ,
ਆਰਸੀ ਦਾ।
ਤੇ RC ਦਾ, ਹੋਰ ਪੋਲੂਸ਼ਨ ਵਗੈਰਾ, ਇੰਸ਼ੋਰੈਂਸ ਵਗੈਰਾ, ਕੋਈ ਵੀ ਬਾਹਰਲਾ ਨੰਬਰ ਆ punjab 'ਚ ਟਰਾਂਸਫਰ ਕਰਾਉਣਾ, ਬਾਈ ਨੇ ਆਪਣਾ ਨੰਬਰ ਬੋਲਤਾ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ।
ਬੈਕਲੌਗ ਆ।
ਲਓ ਜੀ ਬਾਈ ਜੀ, ਆਪਾਂ ਹੁਣ ਸਾਰੀਆਂ ਗੱਡੀਆਂ ਦੀ ਡਿਟੇਲ ਤਾਂ ਤੁਸੀਂ ਦੱਸਤੀ, ਹੁਣ ਇੱਕ ਵਾਰੀ ਆਪਾਂ ਤਾਂ ਦੁਬਾਰੇ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਨੰਬਰ ਬੋਲ ਦਿਓ।
ਸਾਡਾ ਜੀ ਆਪਣੇ ਅਹਿਮਦਗੜ੍ਹ ਮੰਡੀ ਜਿਹੜਾ ਬਾਈਪਾਸ ਆ ਪਹੀੜ ਚੌਂਕ ਤੋਂ, ਨਾਲ ਹੀ ਜੀਟੀ ਰੋਡ ਦੇ ਉੱਤੇ ਲਹਿਰਾ ਪਿੰਡ ਆ।
ਹਾਂਜੀ, ਹਾਂਜੀ।
ਲਹਿਰੇ ਪਿੰਡ ਜੀਟੀ ਰੋਡ ਦੇ ਉੱਤੇ ਹੀ ਸਾਡਾ ਦਫ਼ਤਰ ਆ, ਧੂਰੀ car ਬਾਜ਼ਾਰ ਦਾ ਨਾਂ ਤੇ ਲੈਗੋ।
ਹਾਂਜੀ।
ਜੋ ਕਿ ਸੰਗਰੂਰ ਵੀ ਆ, ਬਰਨਾਲੇ ਵੀ ਆ।
ਹਾਂਜੀ।
ਤੇ ਅੱਜ ਅਮਰਗੜ੍ਹ ਤੋਂ ਵੀ ਆਪਾਂ ਗੱਲ ਕਰਦੇ ਹਾਂ, ਜਿੱਥੇ ਮੇਲਾ ਲੱਗਿਆ car ਬਾਜ਼ਾਰ ਦਾ।
ਹਾਂਜੀ।
ਉਹ 24 ਘੰਟੇ ਸਾਡੀ ਸਰਵਿਸ ਆ।
ਹਾਂਜੀ।
ਸਾਡੀਆਂ ਗੱਡੀਆਂ ਸਾਰੀਆਂ ਉੱਥੇ ਮਿਲਦੀਆਂ ਨੇ, ਹਰ ਇੱਕ ਫੈਸਿਲਿਟੀ ਆ।
ਠੀਕ ਹੈ।
ਲੋਨ ਵੀ ਕਰਾ ਕੇ ਦਿੰਦੇ ਆ।
ਹਾਂਜੀ।
ਕਿਸੇ ਨੂੰ ਵੀ ਕੋਈ ਮਤਲਬ ਦਿੱਕਤ ਆਉਂਦੀ ਆ, ਤੁਸੀਂ ਫੋਨ ਨੰਬਰ ਸਾਡੇ ਕਾਕਾ ਵੀਰ ਜੀ ਨੇ, ਉਹਨਾਂ ਦਾ ਨੰਬਰ ਹੈਗਾ 99145 92301।
ਹਾਂਜੀ। ਹਾਂਜੀ, ਹਾਂਜੀ ਲਓ ਜੀ, ਬਾਈ ਨੇ ਲੋਕੇਸ਼ਨ ਵੀ ਦੱਸਤੀ, ਆਪਣਾ ਨੰਬਰ ਵੀ ਬੋਲਤਾ, ਕੰਟੈਕਟ ਕਰ ਸਕਦੇ ਹੋ, ਲੋਨ ਫੈਸਿਲਿਟੀ ਅਵੇਲੇਬਲ ਹੋ। ਬਹੁਤ ਹੀ ਘੱਟ ਰੇਟ ਤੇ ਚੰਗੀਆਂ ਗੱਡੀਆਂ ਬਾਈ ਕੋਲੋਂ ਮਿਲਣਗੀਆਂ ਤੁਹਾਨੂੰ। ਲੋਕੇਸ਼ਨ ਤੁਹਾਨੂੰ ਦੱਸਤੀ। ਧੰਨਵਾਦ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ ਤੁਹਾਨੂੰ। ਧੰਨਵਾਦ।